ਆ ਵੇਖੋ, ਜਮਾ ਬੰਦ, ਗਲੀ ਬੰਦ। ਅੱਗੋਂ ਦੇਖੋ ਨੁੱਕਰ ਤੋਂ ਜਮਾ ਬੰਦ ਦੋਸਤੋ, ਜਮਾ ਬੰਦ। ਆ ਵੀਰੇ, ਮੇਰੀ ਵੀਡੀਓ ਦੇਖੀ, ਵੀਡੀਓ ਬਣਾਈ ਇੱਕ ਮਿੰਟ, ਮੈਂ ਇੱਥੇ ਖੜਾ। ਆ ਦੇਖੋ, ਆ ਜਮਾ ਬੰਦ, ਅੱਗੇ ਨੁੱਕਰ ਸਿੱਧੀ ਦੇਖ ਲਓ ਦੋਸਤੋ, ਸਿੱਧੀ ਦੇਖ ਲਓ, ਜਮਾ ਇੱਕ ਵੀ ਮਤਲਬ ਤੁਹਾਨੂੰ ਲੱਗਦਾ ਕਿ ਅੱਗੋਂ ਜਮਾ ਬੰਦ ਆ ਗਲੀ, ਦੇਖ ਲਓ।
ਬਿਲਕੁਲ ਬੰਦ ਹੋ ਗਈ ਹੈ।
ਬੰਦ ਹੋ ਗਈ ਹੈ ਨਾ, ਦੇਖੋ। ਆ ਦੇਖੋ ਜੀ, ਸਾਰੇ ਗਲ ਪਈ ਜਾਂਦੇ ਆ। ਆ ਦੇਖੋ ਦੋਸਤੋ, ਨਾਲੇ ਕੰਧ ਕਰਦੇ ਆ, ਨਾਲੇ ਸਾਰੇ ਗਲ ਪਈ ਜਾਂਦੇ ਆ। ਆ ਸੜਕ ਆ, ਇਹ ਗਾ- ਸਾਡੇ ਗਲ ਪਈ ਜਾਂਦੇ ਆ, ਨਾਲੇ ਕੰਧ ਕਰਦੇ ਆ। ਹੈ ਆ ਧਮ ਹਾਂ, ਕੈਮਰਾ ਚੱਲਦਾ ਵੀਰੇ, ਕੈਮਰਾ ਨਹੀਂ ਬੰਦ ਹੁੰਦਾ, ਇਹ ਮੇਰਾ ਕੰਮ ਆ।
ਨਜਾਇਜ਼ ਧਮਕੀਆਂ ਦੇਣ। ਕੈਮਰਾ ਚੱਲ। ਇਹ ਨਜਾਇਜ਼ ਧਮਕੀਆਂ ਦਿੰਦੇ ਆ।
ਹਾਂ।
ਇਹ ਆਂਦੇ ਆ ਨਾ ਨਜਾਇਜ਼ ਕਬਜ਼ਾ ਕਰਦਾ।
ਹਾਂ।
ਇੱਥੇ ਜਿਹੜਾ ਮੇਰੇ ਵੀਰ ਇਹਦੀ ਵੀਡੀਓ ਵੇਖਣ, ਇੱਥੇ ਆਉਣ, ਮੈਂ ਉਹਨਾਂ ਨੂੰ ਨਾ ਕਿਰਾਇਆ ਦਊਂ।
ਹੂੰ। ਅੱਛਾ। ਹੂੰ।
ਆਣ ਕੇ ਇਹਨੂੰ ਪੁੱਛਣ ਇਹ ਨਜਾਇਜ਼ ਆ ਕਿ ਜਾਇਜ਼ ਆ।
ਠੀਕ ਆ।
ਮੇਰੇ ਕੋਲ ਪਟਵਾਰੀਆਂ ਦਾ ਕਾਗਜ਼ ਆ, ਫਰਦ ਸਾਰੇ ਮੇਰੇ ਕੋਲ ਆ।
ਉਹ ਤਾਂ ਵੀਰੇ, ਉਹ ਤਾਂ ਸਾਰੇ ਆਉਣਗੇ, ਉਹ ਸਾਰੇ ਆਉਣਗੇ, ਪਰ ਗਲੀ ਗਲੀ ਦੇ ਵਿੱਚ ਆ ਜਵਾਬ ਨਹੀਂ ਦਿੱਤਾ ਜਾਣਾ ਤੇਰੇ ਤੋਂ, ਜਵਾਬ ਨਹੀਂ ਦਿੱਤੇ ਜਾਣੇ ਗਲੀ ਦੇ।
ਇਹਨੂੰ ਪੁੱਛੋ। ਜੱਟ ਜੱਟ।
ਹਾਂ, ਜੱਟ ਜੱਟ ਵੀਰੇ, ਜੱਟ ਅੱਧੇ ਅੱਧੇ ਮਰਲੇ ਤੇ ਨਹੀਂ ਮਰਦੇ, ਜੱਟ ਅੱਧੇ ਅੱਧੇ ਮਰਲੇ ਤੇ ਨਹੀਂ ਮਰਦੇ।
ਜੱਟ ਜੱਟ ਜਵਾਬ ਦੇਣ ਦੀ ਹਿੰਮਤ ਰੱਖਦਾ। ਤੂੰ ਕਿੱਥੇ ਫਿਰਦਿਆ? ਹਾਂ। ਮਰਦਾ ਮੈਂ, ਪੈਸੇ ਦਿੱਤੇ ਆ, ਪੈਸੇ ਦਿੱਤੇ ਆ।
ਜੱਟਾਂ ਦੀ ਹਿੰਮਤ ਹੁੰਦੀ ਆ, ਠੀਕ ਆ ਨਾ? ਜੱਟ ਜੱਟ ਗਲੀਆਂ ਨਹੀਂ ਵਲਦੇ।
ਜੇ ਤੇ- ਤੇਰਾ ਪਿਓ ਦਾ ਪੁੱਤ ਛੱਡੇ।
ਜੱਟ ਜਿਹਦੀ ਜਗ੍ਹਾ ਹੈਗੀ ਉਹ ਹਾਂ, ਅੱਛਾ ਅੱਛਾ, ਜੱਟ ਆ, ਲੈ ਲੈ, ਅੱਛਾ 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 ਅੱਛਾ, ਅੱਛਾ, ਤੇ ਜੱਟ ਜੱਟ ਗਲੀਆਂ ਨਹੀਂ ਵਲਦੇ, ਉਹ ਜੱਟ ਗਲੀਆਂ ਨਹੀਂ ਵਲਦੇ ਵੀਰੇ, ਜੱਟ ਗਲੀਆਂ ਨਹੀਂ ਵਲਦੇ, ਜੱਟ ਜੱਟ ਗਲੀਆਂ ਨਹੀਂ, ਜੱਟ ਗਲੀਆਂ ਨਹੀਂ ਵਲਦੇ, ਜੱਟ ਇੱਕ ਇੱਕ ਮਰਲੇ ਦੇ, ਜੱਟ ਗਲੀਆਂ ਨਹੀਂ ਵਲਦੇ।
ਜੇ ਜੱਟ ਆ ਤੇ ਤੂੰ, ਤੂੰ ਜੱਟ ਹੈ ਹੀ ਨਹੀਂ। ਸਵਾ ਚੌਦਾਂ ਮਰਲੇ ਛੱਡੋ ਜੱਟ ਇਧਰ ਆ। ਜੇ ਜੱਟ ਆ ਨਾ ਮੈਨੂੰ ਨਾ ਤੂੰ ਜੱਟ ਨਹੀਂਗਾ। ਮੈਂ ਜੱਟ ਹੀ, ਜੇ ਜੱਟ ਆ ਨਾ ਕੰਧ ਢਾਉਣ ਦੀ। ਕਰ ਕਰਮਾ ਜੱਟ ਆਪਦੀ ਜਗ੍ਹਾ ਵੱਲ ਨਹੀਂ। ਪਤਾ ਕੀ ਹੈ
ਉਹ ਜੱਟ, ਹਾਂ, ਗਲੀ ਵਲੀ ਆ ਦੇਖੋ, ਆ ਦੇਖੋ, ਹਾਂ, ਜੱਟ ਗਲੀਆਂ ਨਹੀਂ ਵਲਦੇ।
ਨਜਾਇਜ਼ ਵਿਆਹ ਕੁਛ ਨਹੀਂ ਕਰਨਾ।
ਹਾਂ, ਨਾ ਨਾ, ਜੱਟ ਗਲੀਆਂ ਨਹੀਂ ਵਲਦੇ। ਇਹ ਇਹ ਬੰਦੇ ਉਹ ਹੁੰਦੇ ਆ ਜਿਹੜੇ ਇਹ ਇਹਨਾਂ ਬੰਦਿਆਂ ਤੋਂ ਉਮੀਦ ਕੀ ਕਰ ਸਕਦੇ ਹੋ ਤੁਸੀਂ ਵੀ ਜਿਹੜੇ ਆ ਗਲੀਆਂ ਸੜਕ ਦੇ ਗਲੀ ਦੇ ਵਿੱਚ ਕੰਧ ਕਰੀ ਜਾਂਦੇ ਆ ਦੋਸਤੋ। ਮਾਤਾ, ਗਾਲ ਨਾ ਕੱਢੀ, ਗਾਲ ਨਾ ਕੱਢੀ, ਲੜੀ ਦਾ ਨਹੀਂ ਮਾਤਾ, ਜਾਣ ਕੇ ਕਰੀ ਜਾਂਦੇ ਪਾਣੀ ਲਿਆ।
ਨਹੀਂ, ਸ਼ਾਮਾਂ ਨੂੰ ਅਸੀਂ ਕੰਧ ਕਰਨੀ ਕਰਨੀ
ਆਂਟੀ, ਆਂਟੀ, ਪਰ ਗਲਤ ਗਲਤ।
ਜਿੱਦਣ ਉਹ ਇੱਥੇ ਵੜਾਂਗੇ ਉਦਣ ਹੀ ਇਹਨਾਂ ਭੁੜਕਣਾ ਵਾ।
ਹਾਂ, ਨਾ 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 ਨਾ।
ਮੈਂ ਵੀਡੀਓ ਬਣਾਉਣਾ ਅੱਗੇ ਨੂੰ ਨਾ।
ਆ ਮਿਸਤਰੀ ਲੱਗਿਆ। ਮਿਸਤਰੀ, ਜਦੋਂ ਤੈਨੂੰ ਸਮਝਾਇਆ, ਮਿਸਤਰੀ, ਜਦੋਂ ਤੈਨੂੰ ਸਮਝਾਇਆ ਕੰਧ ਕਰਨ ਨੂੰ ਵੀਰੇ, ਦਿਹਾੜੀ ਕਰਨ ਨੂੰ, ਜਦੋਂ ਤੈਨੂੰ ਸਵੇਰੇ ਕਹਿਤਾ, ਸਵੇਰੇ ਕਹਿਤਾ ਵੀ ਕੰਧ ਨਹੀਂ ਕਰਨੀ, ਤੂੰ ਆ ਜੀ ਕੱਲ ਨੂੰ ਆ ਜੀ, ਫੈਸਲਾ ਹੋ ਗਿਆ।
ਜਿੰਨਾ ਚਿਰ ਜੱਟ ਇੱਥੇ ਨਾ ਮਿਸਤਰੀ ਨੂੰ ਚਪੇੜ ਮਾਰ ਕੇ ਵਿਖਾਵੇ ਕੋਈ।
ਹਾਂ ਹਾਂ, ਨਹੀਂ ਨਹੀਂ, ਮਿਸਤਰੀ ਨੂੰ ਚਪੇੜ ਨਹੀਂ ਮਾਰਦੇ ਮਿਸਤਰੀ ਨੂੰ। ਹਾਂ, ਉਹ ਉਹਦਾ ਉਹਦਾ ਕੋਈ ਕਸੂਰ ਨਹੀਂ। ਹਾਂ, ਉਹਦਾ ਕੋਈ ਕਸੂਰ ਨਹੀਂ।
ਕਸੂਰ ਕਿਹਦਾ? ਜਿਹੜਾ ਵੀਡੀਓ ਬਣਾਉਂਦਾ ਕਸੂਰ ਉਹਦਾ।
ਹਾਂ, ਕੰਧ ਕਰੋ। ਹਾਂ, ਅੱਛਾ ਅੱਛਾ ਅੱਛਾ, ਵੀਡੀਓ।
ਇਹ ਪਸਾ ਇਹ ਜੜ ਪਸਾੜੇ ਦੀ। ਇਹ ਆ ਜਦੋਂ ਆਉਂਦਾ ਉਦੋਂ ਪਵਾੜੇ ਪਾਉਂਦਾ।
ਹਾਂ ਹਾਂ ਹਾਂ, ਤੁਸੀਂ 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 ਗਲੀਆਂ ਬਲੀ ਜਾਓ ਤੇ ਅਗਲਾ ਦੱਸ ਹੈ।
ਇਹ ਨਜਾਇਜ਼ ਕਬਜ਼ਾ ਜਾਇਜ਼ ਨਹੀਂ ਕੋਈ। ਹਾਂ, ਕਿਹੜਾ ਠੀਕ ਆ, ਕਿਹੜਾ ਕੰਜਰ ਗਲੀ ਵਾਲਾ?
ਹਾਂ, ਆ ਆ ਜਿਹੜਾ ਆ ਜਿਹੜਾ ਹਾਂ
ਤੈਨੂੰ ਗਲੀ ਕਿੰਨੇ ਫੁੱਟ ਇੱਥੋਂ ਪਤਾ ਹੈਗਾ ਤੈਨੂੰ?
ਕਰੇਗਾ ਤੇਰਾ ਬੂਹਾ ਬੰਦ ਹੋ ਜਾਣਾ।
ਹਾਂ, ਅੱਛਾ, ਕਰਕੇ ਵਿਖਾਓ, ਉਹ ਕਰਕੇ ਵਿਖਾਓ।
ਜੱਟ ਆ ਮੈਂ, ਉਹ ਗੁੱਟ ਤੱਕ ਮੇਰੇ ਨਾਂ ਹੀ ਪਟਵਾਰੀ ਕੋਲੇ ਜਾਈ।
ਹਾਂ ਆ ਤੇ ਕਰ ਉਧਰ ਨੂੰ ਕਿਉਂ ਨਹੀਂ, ਐ ਕਿਉਂ ਮੋੜਤੀ, ਐ ਕਿਉਂ ਮੋੜਤੀ ਹੈ?
ਮੈਂ ਮੈਂ ਕਿਹਾ ਸਿਰਫ ਆ ਬੰਦਿਆਂ ਦੇ ਮੂੰਹ ਨੂੰ, ਸਿਆਣਿਆਂ ਬੰਦਿਆਂ ਦੇ ਮੂੰਹ ਨੂੰ, ਆਹ ਦੇ ਮੂੰਹ ਨੂੰ।
ਕਿਹੜੇ ਬੰਦੇ ਦੇ? ਹਾਂ, ਤੇ ਫਿਰ ਤੂੰ ਸਿੱਧੀ ਕਰਕੇ ਵਿਖਾਉਂਦਾ, ਤੂੰ ਸਿੱਧੀ ਕਰ।
ਹਾਂ, ਸਿੱਧੀ ਵੀ ਕਰ ਦੂੰ, ਭੁਲੇਖਾ ਕੱਢ ਦੂੰ, ਭੁਲੇਖਾ ਕੱਢ ਦੂੰ।
ਹਾਂ, ਭੁਲੇਖਾ ਬਹੁਤ, ਇਹ ਭੁਲੇਖੇ 'ਚ ਨਾ ਰਹਿ ਜੀ, ਇਹ ਵੀ ਗੱਲ।
ਤੂੰ ਵੀ ਨਾ ਰਹਿ ਜੀ।
ਹਾਂ, ਇਹ ਛੱਡ ਦੇ।
ਮੈਂ ਕਿਹਾ ਤੂੰ ਵੀ ਨਾ ਰਹਿ ਜੀ, ਮੈਂ ਮਰਨ ਮੁਰਨ ਤੋਂ ਨਹੀਂ ਡਰਦਾ।
ਹਾਂ, ਇਹ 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 ਵੀਰੇ ਭੁਲੇਖੇ 'ਚ ਨਾ। ਤੂੰ ਵੀਡੀਓ ਵੀਡੀਓ ਕਿਉਂ ਰੋਕਣੀ ਆ ਮਾਤਾ? ਮੇਰੀ ਗੱਲ, ਤੂੰ ਕੰਧ ਕਰ, ਤੂੰ ਕੰਧ ਕਰ, ਵੀਡੀਓ ਨਹੀਂ ਰੋਕਣੀ। ਵੀਡੀਓ ਸਾਰੇ ਬਣਾਓ, ਸਾਰੇ ਬਣਾਓ। ਹਾਂ, ਵੀਡੀਓ ਵੀਡੀਓ ਤਾਂ ਇਹ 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 ਤੁਸੀਂ ਇਹਦਾ ਜਵਾਬ ਦਿਓਗੇ ਨਾ। ਹਾਂ, ਆਹ ਦੇਖੋ ਗਲੀ ਚਾਚਾ ਜੀ, ਜਦੋਂ ਇੰਨਾ ਰੌਲਾ ਪਿਆ, ਬੰਦਾ ਗਲੀ ਰੋਕ, ਜਦੋਂ ਸਵੇਰੇ ਗਿਆ ਵੀ ਫੈਸਲਾ ਨਹੀਂ ਹੁੰਦਾ, ਤੁਸੀਂ ਰੋਕੋ ਗਲੀ, ਫੈਸਲਾ ਹੋ ਗਿਆ, ਮੈਂ ਅਸੀਂ ਆਪ ਕਢਾਵਾਂਗੇ। ਉਹ ਜੇ ਜਿਹੜੇ ਬੰਦੇ ਨਾਲ ਆਏ ਸੀ ਉਹਨਾਂ ਵੀ ਰੋਕਿਆ ਨਹੀਂ। ਦੱਸੋ। ਹਾਂ, ਆ ਜਾ, ਆ ਜਾ ਨਾਲ ਆ ਜਾ ਵੀਰੇ, ਆ ਜਾ ਮੜਾ ਦੇਖੀ।
ਪਤਾ ਲੱਗੂ ਕੰਧ ਕਿੱਥੇ ਆਉਂਦੀ ਗਲੀ ਚੋਂ।
ਇਹ ਆਹ ਦੇਖੋ, ਆਹ ਕੰਧ ਆ ਦੋਸਤੋ, ਆ ਆਹ ਗਲੀ ਆ, ਦੇਖੋ ਆਹ ਗਲੀ ਆ। ਅੱਜ ਫੇਰ ਇਹਨਾਂ ਨੇ ਆ ਸੱਤ ਅੱਠ ਬੰਦੇ ਬੁਲਾ ਕੇ, ਮਿਸਤਰੀ ਬੁਲਾ ਕੇ ਸਵੇਰ ਤੋਂ ਇਹਨਾਂ ਨੂੰ ਰੋਕਿਆ, ਪਰ ਆਪਾਂ ਲੜਨਾ ਨਹੀਂ ਹੈਗਾ, ਪਰ ਇਸੇ ਕਰਕੇ, ਨਹੀਂ ਤਾਂ ਲੜਾਈ ਉਹਨੂੰ ਕਦੇ ਦੀ ਹੋ ਜਾਂਦੀ। ਆ ਦੱਸੋ, ਆਹ ਗਲੀ ਆਉਂਦੀ ਆ।
ਆਹ ਵੇਖੋ, ਇੱਥੋਂ ਬੰਦ ਜਾਂਦਾ
ਅੱਛਾ, ਆ ਆ ਗਲੀ ਜਾਂਦੀ ਬਈ। ਆ ਦੇਖੋ, ਆ ਸਰਕਾਰੀ ਇੱਟ ਲੱਗੀ ਆ, ਆ ਗਲੀ ਆ, ਆ ਗਲੀ ਆ, ਤੇ ਅੱਗੇ ਤੁਸੀਂ ਆਪ ਹੀ ਦੇਖ ਲਓ ਕੈਮਰੇ 'ਚ। ਆ ਦੇਖੋ
ਖੰਬੇ ਤੋਂ ਅੰਦਰ ਜਾਂਦੀ ਪਈ ਆ ਕੰਧ, ਫਿਰ ਵੀ ਇਹ
ਕੰਧ ਅੰਦਰ ਆ ਗਲੀ, ਤੇ ਉਹ ਦੇਖੋ ਜਿਹੜੀ ਅੱਜ ਹੋਈ, ਜਿਹੜੀ ਅੱਜ ਹੋਈ ਆ, ਉਹ ਸਾਹਮਣੇ ਘਰ ਦੇਖੋ, ਉਹ ਘਰ ਹੀ ਬੰਦ ਕਰਤੇ।
ਸਾਹਮਣੇ ਘਰਾਂ ਦੇ ਨਿਗਾਹ ਮਾਰੋ।
ਆ ਦੇਖੋ, ਆ ਦੇਖੋ, ਆ ਦੇਖੋ ਕ- ਕੰਧ ਕਿੱਥੇ ਦੀ ਆ, ਆਹ ਗਲੀ ਦੀ ਕੰਧ ਕਿੱਥੇ ਆ। ਜਾਓ, ਆ ਦੇਖੋ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਦੱਸੋ, ਉਹ ਦੇਖੋ ਅਗਲੀਆਂ ਅਗਲੀਆਂ ਇੱਟਾਂ ਵੀ ਦੇਖ ਲੈਂਦੇ ਆਪਾਂ। ਉਹ ਅਗਲੀਆਂ ਇੱਟਾਂ ਦੇਖੋ, ਆ ਦੇਖੋ। ਹਾਂ ਮਿਸਤਰੀ ਇੱਧਰ ਕਰੀ ਭਾਈ, ਫੋਟੋ ਇੱਧਰ ਕਰੀ ਮਾੜਾ ਜਿਹਾ।
ਨਹੀਂ ਆ ਮੇਰੀ ਫੋਟੋ ਲਾ ਇੱਧਰ, ਮੇਰੀ ਲਾ ਯਾਰ, ਇੱਧਰ ਲਾ ਮੇਰੀ।
ਲੈ ਤੇਰੀ ਤੂੰ ਤੂੰ ਲਾ, ਕੋਈ ਚੱਕਰ ਨਹੀਂ, ਤੂੰ ਲਾ, ਤੂੰ ਇੱਟਾਂ ਲਾ, ਤੂੰ ਇੱਟਾਂ ਲਾ ਮਿਸਤਰੀ, ਤੂੰ ਵੀ ਲਾ।
ਆ ਇੱਟਾ ਫੜਾਉਣ ਦਾ ਮੈਂ ਲਾ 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 ਆਹੋ, ਲਾ ਲਾ ਲਾ, ਮੇਰੀ ਲਾ ਫੋਟੋ ਯਾਰ।
ਹਾਂ, ਆ ਆ ਦੇਖ ਲਓ, ਆ ਆ ਦੇ- ਨਹੀਂ ਨਹੀਂ, ਪੈਸੇ ਦਿੱਤੇ ਆ ਤੂੰ।
ਆ ਮੈਂ ਪੈਸੇ ਦਿੱਤੇ ਆ, ਇਹ ਨਜਾਇਜ਼ ਧੱਕਾ ਕਰਨ ਦੇ ਆ। ਇਹ ਇਹ ਤਿੰਨ ਮਹੀਨੇ ਵੀ ਹੋ ਗਏ ਸੀ, ਤਿੰਨ ਮਹੀਨੇ ਹੋ ਗਏ ਫੈਸਲਾ ਕਰਕੇ ਚੌਂਕੀ ਇਹ ਮੁੱਕਰ ਗਏ ਆ।
ਪਟਵਾਰੀ ਕਿੱਥੇ ਆ ਤੇਰਾ? ਪਟਵਾਰੀ ਕਿੱਥੇ ਆ ਤੇਰਾ? ਪਟਵਾਰੀ ਪਟਵਾਰੀ ਕਿੱਥੇ ਆ ਤੇਰਾ? ਤੂੰ ਫੈਸਲੇ ਹੈ, ਪਟਵਾਰੀ ਕਿੱਥੇ ਆ ਤੇਰਾ?
ਮੇਰੇ ਕੋਲੇ ਸਾਰੀਆਂ ਰਿਪੋਰਟਾਂ ਪਈਆਂ, ਮੈਂ ਪਟਵਾਰੀ ਕੋਲੇ ਇੰਤਕਾਲ ਸੁਰਤ ਮੇਰੇ ਕੋਲੇ ਸਾਰੀ ਪਈ ਆ।
ਹਾਂ, ਪਟਵਾਰੀ ਕੋਲੇ ਆ। ਉਹ ਤੇਰੇ ਤੇਰੇ ਘਰੇ ਪਏ ਆ, ਤੇਰੇ ਇੱਥੇ ਨਹੀਂ ਗਏ।
ਇਹ ਨਜਾਇਜ਼ ਜਿਹੜਾ ਆਂਦਾ ਨਾ, ਇਹ ਜਿਹੜਾ ਨਜਾਇਜ਼ ਆਂਦਾ ਨਾ, ਇਹਨੂੰ ਵੇਖੋ ਹੁਣ ਕੇ ਇਹਨੂੰ
ਹਾਂ, ਤੇਰੇ ਘਰੇ ਪਏ ਆ ਹੁਣ। ਉਹ ਭੈਣਾ, ਇਹ ਇਹ ਗੱਲ ਨਹੀਂ ਹੁੰਦੀ ਆਪਦੀ ਮਰਜ਼ੀ ਨਾਲ। ਜਦੋਂ ਇਹਨਾਂ ਨੂੰ ਪਤਾ, ਜਦੋਂ ਤੁਹਾਨੂੰ ਪਤਾ ਫੈਸਲਾ ਨਹੀਂ ਹੋਇਆ। ਇਹ ਉਹ ਮਾ- ਮਾਤਾ ਮੇਰੀ ਗੱਲ ਸੁਣ, ਗਵਾਂਢ ਗਵਾਂਢ ਹੁੰਦਾ, ਪਰ ਲੜਨਾ ਕੋਈ ਨਹੀਂ। ਤੂੰ ਕਹਿ ਨਹੀਂ ਸਕਦੀ। ਹਾਂ ਹਾਂ
ਮੈਂ ਨਹੀਂ ਜਾਣਦਾ ਕੁਛ ਵੀ।
ਵੀਡੀਓ ਕਾਹਦੀ ਬਣਾਉਣ ਡਿਆ?
ਹਾਂ, ਵੀਡੀਓ ਬਣਾਉਣੀ ਆ ਮੈਂ, ਨਜਾਇਜ਼ ਕੰਮ ਆ ਗਲੀ ਦੀ। ਹਾਂ ਹਾਂ, ਪਟਵਾਰੀ ਕਿੱਥੇ ਤੇਰਾ?
ਇਹਨੂੰ ਕਮੈਂਟਾਂ 'ਚ ਵੀ ਪੁੱਛੋ।
ਪਟਵਾਰੀ ਕਿੱਥੇ ਤੇਰਾ? ਮਿੰਤੀ ਕਿੱਥੇ ਆ?
ਪਟਵਾਰੀ ਪਟਵਾਰ ਖਾਨੇ
ਤੂੰ ਆਪਦੀ ਮਰਜ਼ੀ ਨਾਲ ਆ ਕੰਧ ਕਰੀ ਜਾਂਦਾ ਹੈ।
ਮੈਂ ਮਾਲਕ ਆ।
ਹਾਂ, ਤੂੰ ਮਾਲਕ ਆ, ਤੂੰ ਮਾਲਕ ਆ, ਤੂੰ ਪਟਵਾਰੀ ਲਿਆ।
ਇਹਨੇ ਅੱਗੇ ਵੀਡੀਓ ਬਣਾਈ ਸੀ। ਇਹ ਪਤਾ ਕੀ ਕਹਿੰਦਾ? ਨਜਾਇਜ਼ ਕਬਜ਼ਾ ਕਰਦਾ।
ਗਲੀਆਂ ਦੇ ਕੌਣ ਮਾਲਕ ਹੁੰਦਾ?
ਹੁਣ ਇਹਨੂੰ ਮੈਂ ਸਾਰੇ ਕਾਗਜ਼ ਇਹਨੂੰ ਵਿਖਾਏ ਆ।
ਗਲੀਆਂ ਦਾ ਕੌਣ ਮਾਲਕ ਹੁੰਦਾ ਹੈ?
ਇਹ ਕਹਿੰਦਾ
ਹਾਂ
ਪਟਵਾਰੀ ਦੇ ਮਾਲਕ
ਪਟਵਾਰੀ ਕੋਲੋਂ ਇਹਨੂੰ ਕਰ, ਇਹਨੂੰ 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 ਇਹ ਪਟਵਾਰੀ ਪਟਵਾਰੀ ਨੂੰ ਖਰੀਦਿਆ।
ਹਾਂ, ਗਲੀ ਹਾਂ ਹਾਂ, ਕਿਉਂ ਕੀਤੀ ਆ ਕੰਧ?
ਕੰਧ ਮੈਂ ਉਹਦਾ ਮਾਲਕ ਆ।
ਕਿਉਂ ਫਿਰ ਚੋਰੀ ਕਰੀ ਜਾਂਦਾ ਸਵੇਰ ਦਾ ਹੈ?
ਕਿਉਂ ਨਾ ਇਹ ਦੇਣ ਰਾਤ ਨਹੀਂ ਦੇਣ, ਜੇ ਰਾਤ ਹੋਵੇ ਉਹ ਚੋਰੀ ਹੁੰਦੀ ਆ।
ਹੋਰ ਹਾਂ, ਆ ਦੇਖੋ, ਆ ਗਲੀ ਆ, ਆ ਗਲੀ ਥਾਂ ਆ ਇੱਟਾਂ ਲੱਗੀਆਂ ਆ ਗਲੀ ਦੇ ਵਿੱਚ।
ਠੋਕ ਕੇ ਇਹਨੂੰ ਪੁੱਛੋ ਇਹਨੂੰ ਤਰ੍ਹਾਂ,
ਆ ਦੇਖੋ, ਆ ਆ ਨੀ ਆ ਪਹਿਲਾਂ ਜਿਹੜੀ ਕੰਧ ਸੀਗੀ, ਆ ਸਾਰੀ ਕੰਧ ਆ ਤੇ ਆ ਜਿਹੜਾ ਕਬਜ਼ਾ ਕੀਤਾ ਆਹ ਆ ਘੱਟ ਤੋਂ ਘੱਟ ਵੀ ਅੱਠ ਫੁੱਟ।
ਇਹਨੂੰ ਠੋਕ ਕੇ ਪੁੱਛੋ ਕਮੈਂਟਾਂ 'ਚ, ਇਹ ਜਾਇਜ਼ ਕਬਜ਼ਾ। ਇਹਨੂੰ ਕਹੋ ਪਟਵਾਰੀ ਕੋਲੇ ਜਾ। ਹਾਂ ਆਹ ਰਜਿਸਟਰੀ ਵੇਖ, ਰਜਿਸਟਰੀ ਤੂੰ ਰਜਿਸਟਰੀ ਵੇਖ।
ਰਜਿਸਟਰੀ ਨਾਲ ਸਾਡਾ ਕੋਈ ਮਤਲਬ ਨਹੀਂ। ਪਟਵਾਰੀ ਲਿਆ, ਮੈਂ ਪਟਵਾਰੀ ਤੋਂ ਰਜਿਸਟਰੀ ਵੇਖੂ, ਤੇਰੇ ਤੋਂ ਨਹੀਂ। ਆਹ ਦੇਖੋ ਜੀ, ਆਹ ਕੰਧ, ਆਹ ਸਾਰੀ ਸੜਕ ਆ। ਆਹ ਸੜਕ ਦੀ ਮਗਰੋਂ ਸਿੱਧੀ ਸਿੱਧੀ ਸੜਕ ਆਉਂਦੀ ਆ, ਆ ਸਿੱਧੀ ਕੰਧ ਆਉਂਦੀ ਆ, ਉਹ ਦੇਖੋ ਤੇ ਆਹ ਦੇਖੋ
ਸਗੋਂ ਨਾ ਆ ਕੇ ਬੰਦਿਆਂ ਨੇ ਐ ਕਰਵਾਤੀ ਆ।
ਗਲੀ ਦੇ ਅੱਧ 'ਚ ਕੰਧ, ਆਹ ਦੇਖੋ।
ਗਲੀ ਚ ਅੱਧ ਕੰਧ, ਗਲੀ ਚ ਅੱਧ ਕੰਧ ਨਹੀਂ ਆ ਜਿਹੜੇ
ਆ ਆ ਗਲੀ ਆ, ਆ ਇੱਟਾਂ ਲੱਗੀਆਂ, ਆ ਇੱਟਾਂ ਲੱਗੀਆਂ ਵਾ। ਇਹ ਗਲੀ ਕੌਣ ਵੇਚ ਸਕਦਾ? ਆ ਇੱਟਾਂ ਲੱਗੀਆਂ, ਆ ਸਰਕਾਰੀ ਇੱਟ ਲੱਗੀ ਆ। ਆ ਦੋਸਤੋ, ਆ ਦੇਖੋ, ਆ ਸਰਕਾਰੀ ਇੱਟ ਲੱਗੀ, ਆ ਇੱਟ ਲੱਗੀ,
ਸਰਕਾਰੀ ਅੱਟ ਤੇ ਨਹੀਂ ਧਰਿਆ।
ਜਾ ਇਹਨੂੰ ਪੁੱਛੋ ਗਲੀ ਕਿੰਨੇ ਫੁੱਟ ਆ ਪਹਿਲੋਂ।
ਆ ਗਲੀ ਜਗ੍ਹਾ ਜਿੰਨੀ ਜਿੰਨੀ ਜਗ੍ਹਾ ਚੱਲਦੀ ਪਈ ਆ ਹੁਣ ਤੇਰੇ ਤੇਰੇ ਮੱਥੇ ਤੋਂ ਚੌੜੀ ਆ ਤੇ ਤੂੰ ਬੱਲੇਗਾ, ਤੂੰ ਬੱਲੇਗਾ?
ਇਹਨੂੰ ਪੁੱਛ ਇਹ ਕਿਉਂ, ਇਹ ਕਿਉਂ ਇਹ ਚਲਾਉਣੀ ਆ, ਇਸ ਤਰ੍ਹਾਂ ਚੱਲਣੀ ਆ।
ਮੁੱਲ ਨਹੀਂ ਆ।
ਹਾਂ, ਸੁਣੋ ਮੇਰੀ ਗੱਲ ਸੁਣ, ਆ ਸਰਕਾਰੀ ਗਲੀ ਆ ਜੀ, ਆ ਕੰਧ ਕਰੀ ਜਾਂਦੇ।
ਪੁੱਛੋ ਪਹਿਲੋਂ।
ਆ ਦੇਖੋ, ਜਿਹੜੀ ਅਸਲੀ ਨੀਂਹ ਸੀਗੀ ਉਹ ਆ ਸੀਗੀ, ਆ ਸੀਗੀ, ਆ ਸੀਗੀ ਕੰਧ ਤੇ ਆ ਦੇਖ ਫਰਦ।
ਆਹੋ, ਇਹ ਪਤਾ ਕੀ ਕਹਿੰਦਾ ਇਹ?
ਅੱਛਾ,
ਮੇਰੀ ਗੱਲ ਸੁਣ ਲੈ ਵੀਰ, ਕੰਮ ਵੱਧ ਜਾਣਾ।
ਹਾਂ, ਆ ਦੇਖੋ, ਹਾਂ, ਕਿਉਂ ਕਿਹੜੀ?
ਵੀਡੀਓ ਬੰਦ ਕਰ ਦੇ। ਇਹ ਪਤਾ ਕੀ ਕਹਿੰਦਾ?